ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੇਰੇ ਪੰਜਾਬ ਕਿਸਾਨ ਯੂਨੀਅਨ ਅੱਜ ਪਿੰਡ ਦਾਤੇਵਾਲ ਦੇ ਵਿੱਚ ਇੱਕ ਨਵੀਂ ਇਕਾਈ ਗਠਿਤ ਕੀਤੀ ਗਈ। ਜਿਹੜੇ ਪਹਿਲਾਂ ਤੋਂ ਵੀ ਸਾਡੇ ਨਾਲ ਵਰਕਰ ਕੰਮ ਕਰਦੇ ਸੀ, ਪਿੰਡ ਦੇ ਵਿੱਚ ਜਿਹੜਾ ਬਿਜਲੀ ਬਿੱਲ ਦੋ ਹਜ਼ਾਰ ਪੱਚੀ ਸੋਧ ਬਿੱਲ ਦੇ ਖਿਲਾਫ ਮਤੇ ਪਾਏ ਗਏ ਅਤੇ ਇੱਕ ਮਤਾ ਪਾਇਆ ਗਿਆ ਵੀ ਸਾਰੇ ਪਿੰਡ ਦੇ ਵਿੱਚ ਜਿੰਨੇ ਵੀ ਸਮਾਰਟ ਚਿੱਪ ਵਾਲੇ ਮੀਟਰ ਲੱਗੇ ਆ, ਉਹ ਲਾਹ ਕੇ ਬਿਜਲੀ ਘਰ ਦੇ ਵਿੱਚ ਜਮ੍ਹਾਂ ਕਰਵਾਏ ਜਾਣਗੇ। ਪਹਿਲਾਂ ਵੀ ਇਹ ਅੱਜ ਤੱਕ ਇਹ ਗੱਲਾਂ ਕਹੀਆਂ ਗਈਆਂ ਵੀ ਜਿਹੜੀਆਂ ਨੂੰ ਕਿਸਾਨ ਯੂਨੀਅਨ ਆ, ਉਹ ਸਮਾਰਟ ਮੀਟਰ ਪਿੰਡਾਂ ਦੇ ਵਿੱਚ ਨਹੀਂ ਲੱਗਣ ਦੇਣਗੀਆਂ, ਚਿੱਪ ਵਾਲੇ ਮੀਟਰ ਨਹੀਂ ਲੱਗਣ ਦਿੱਤੇ ਜਾਣਗੇ। ਅੱਜ ਪਿੰਡ ਦਾਤੇਵਾਲ ਦੇ ਵਿੱਚ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਵੱਲੋਂ ਜਿਹੜੇ ਸਮਾਰਟ ਮੀਟਰ ਆ, ਉਹ ਉਤਾਰੇ ਗਏ ਆ ਤੇ ਉਤਾਰ ਕੇ ਬਿਜਲੀ ਘਰ ਦੇ ਵਿੱਚ ਐਸਡੀਓ ਨੂੰ ਦਫ਼ਤਰ ਦੇ ਵਿੱਚ ਜਮ੍ਹਾਂ ਕਰਵਾ ਦਿੱਤੇ ਜਾਣਗੇ। ਸੋ ਸ਼ੇਰੇ ਪੰਜਾਬ ਜਥੇਬੰਦੀ ਦਾ ਐਲਾਨ ਆ ਵੀ ਜਿਹੜੇ ਸਮਾਰਟ ਮੀਟਰ ਆ, ਪਿੰਡਾਂ ਦੇ ਵਿੱਚ ਨਹੀਂ ਲੱਗਣ ਦਿੱਤੇ ਜਾਣਗੇ। ਜੇ ਉਹ ਜ਼ਬਰਦਸਤੀ ਲਾਏ ਜਾਂਦੇ ਤਾਂ ਉਹਨਾਂ ਨੂੰ ਉਤਾਰ ਕੇ ਬਿਜਲੀ ਘਰ ਦੇ ਵਿੱਚ ਜਮ੍ਹਾਂ ਕਰਾਇਆ ਜਾਵੇਗਾ, ਕਿਉਂਕਿ ਸਰਕਾਰ ਨੇ ਵਾਅਦਾ ਕੀਤਾ ਸੀ ਜਦੋਂ ਬਿਜਲੀ ਘਰ ਪੰਜਾਬ ਦੇ ਵਿੱਚ ਬਣਿਆ ਸੀ ਵੀ ਨੋ ਪ੍ਰੋਫਿਟ ਨੋ ਲਾਸ ਦੇ ਉੱਤੇ ਤੁਹਾਨੂੰ ਬਿਜਲੀ ਦਿੱਤੀ ਜਾਊਗੀ। ਇਹਦੇ ਨਾਲ ਬਹੁਤ ਭਾਰੀ ਬਿੱਲ, ਲੱਖਾਂ ਰੁਪਈਆ ਲੋਕਾਂ ਨੂੰ ਬਿੱਲ ਆਉਂਦਾ, ਜਿਹੜਾ ਲੋਕੀ ਨਹੀਂ ਤਾਰ ਸਕਦੇਗੇ। ਪੁਰਾਣੇ ਗਰਾਰੀ ਵਾਲੇ ਮੀਟਰ ਲੱਗਣਗੇ ਤੇ ਤਾਂ ਹੀ ਲੋਕ ਬਿੱਲ ਦੇ ਪਾਉਣਗੇ, ਨਹੀਂ ਤਾਂ ਜਿੰਨੇ ਵੀ ਚਿੱਪ ਵਾਲੇ ਮੀਟਰ ਲੱਗੇ ਆ, ਸਾਰੇ ਅਸੀਂ ਅੱਜ ਲਾਹ ਕੇ ਪਿੰਡ ਦਾਤੇਵਾਲ ਦੇ ਵਿੱਚ ਬਿਜਲੀ ਘਰ ਵਿੱਚ ਜਮ੍ਹਾਂ ਕਰਵਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਿੱਪ ਵਾਲੇ ਮੀਟਰ ਨਹੀਂ ਲੱਗਣ ਦੇਵਾਂਗੇ।
ਨਹੀਂ ਲੱਗਣ ਦਿਆਂਗੇ, ਨਹੀਂ ਲੱਗਣ ਦਿਆਂਗੇ।
ਚਿੱਪ ਵਾਲੇ ਮੀਟਰ ਨਹੀਂ ਲੱਗਣ ਦੇਵਾਂਗੇ।
ਨਹੀਂ ਲੱਗਣ ਦਿਆਂਗੇ, ਨਹੀਂ ਲੱਗਣ ਦਿਆਂਗੇ।
ਬਿਜਲੀ ਬਿੱਲ ਦੋ ਹਜ਼ਾਰ ਪੱਚੀ ਵਾਪਸ ਲਓ।
ਵਾਪਸ ਲਓ, ਵਾਪਸ ਲਓ।
ਬਿਜਲੀ ਬਿੱਲ ਦੋ ਹਜ਼ਾਰ ਪੱਚੀ ਵਾਪਸ ਲਓ।
ਵਾਪਸ ਲਓ, ਵਾਪਸ ਲਓ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸ਼ੇਰੇ ਪੰਜਾਬ ਜਥੇਬੰਦੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ।